ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਗੱਭਣ ਆ ਬਾਈ, ਇੱਕ ਤਾਜੀ ਸੂਈ ਵੀ ਆ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਸਿਕੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ, ਇੱਧਰ ਭਾਈ ਰੂਪਾ, ਭਾਈ ਰੂਪੇ ਦੀ ਸੜਕ ਤੇ ਖੇਤ ਵਿੱਚ ਘਰ ਆਪਣਾ।
ਮੋਬਾਈਲ ਨੰਬਰ ਬੋਲ।
75894 51031।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਕੱਲ ਆਥਣੇ ਸੂਈ ਹੈ ਜੀ।
ਕੱਲ ਆਥਣੇ ਸੂਈ ਆ।
ਜਮਾਂ ਦਿਨ ਸਿੱਧੇ।
ਬੱਚਾ ਕੀ ਦੇਤਾ?
ਮਗਰ ਵੱਛੀ ਹੈ ਜੀ।
ਵੱਛੀ ਬੜੀ ਚੰਗੀ ਹੈ ਨਾ?
ਬਹੁਤ ਸੋਹਣੀ ਨਾਸਾਂ ਨੂਸਾਂ ਗੁਲਾਬੀ ਆ।
ਬੱਚਾ ਬਾਈ, ਵੱਛੀ ਨੂੰ ਜਨਮ ਦਿੱਤਾ। ਵੱਛੀ ਦੇਖੋ ਕੁਆਲਿਟੀ ਬਹੁਤ ਚੰਗੀ ਆ, ਨਾਸਾਂ ਗੁਲਾਬੀ ਆ, ਰੰਗ ਰੂਪ ਬਹੁਤ ਚੰਗਾ, ਚੰਗੀ ਆ, ਸੁਨੱਖੀ ਆ ਵੱਛੀ। ਤੇ ਜੇਰ ਪੈ ਗਈ ਹੈ?
ਜੇਰ ਪਈ।
ਜੇਰ ਬਾਈ ਆ ਬੱਠਲ ਦੇ ਵਿੱਚ ਰੱਖੀ ਬੈਠਾ, ਜੇਰ ਵੀ ਕੰਪਲੀਟ ਆ। ਕਿੰਨਾ ਬੌਲਾ ਹਾਜ਼ਰ ਆ ਬਾਈ ਹੁਣ?
ਤੜਕੇ ਡਾਕਟਰ 4 5 ਕਿਲੋ ਬੋਲਾ ਕੱਢਿਆ ਵੱਛੀ ਜਗਾ ਕੇ।
ਠੀਕ ਆ ਬਾਈ। ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ, ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕਹਿੰਦੀ ਕਰਮ ਵਾਲੀ ਹਨਾ ਕੁਛ ਨੀ।
ਠੰਡੀ ਸੀਲ ਆ ਜੀ। ਕੁਛ ਨੀ।
ਕਿਆ ਬਾਤ ਆ ਬਾਈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਆ?
ਬਹੁਤ ਚੰਗੀ ਹੈ ਜੀ।
ਨਾੜਾਂ ਦੇਖੋ ਬਈ ਲੇਵੇ ਤੇ, ਵੱਡੀ ਨਾੜ ਦੇਖੋ ਬਈ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ। ਖੋਲਿਓ ਬਈ, ਤੋਰ ਕੇ ਦਿਖਾਇਓ। ਰੰਗ ਰੂਪ ਚੰਗਾ, ਸੂਈ ਸਵਾਈ ਆ। ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਬੜੀ ਕੁਆਲਿਟੀ ਵਾਲੀ ਆ ਬਈ। ਤੇ ਉਦੋਂ ਵੱਡੀ ਗੱਲ ਜੇਰ ਵੀ ਪੈ ਗਈ ਬਾਈ, ਬੱਠਲ ਦੇ ਵਿੱਚ ਰੱਖੀ ਬੈਠਾ ਗਾ। ਚੰਗੀ ਆ ਵੈੜ, ਸੁਨੱਖੀ ਆ। ਮੁੱਲ ਬਾਈ ਫਿਰ ਫੋਨ ਤੇ ਹੋਊਗਾ?
ਫੋਨ ਤੇ ਹੋਊ।
ਜਾਇਜ਼ ਹੋਊਗਾ?
ਜਾਇਜ਼ ਹੀ ਹੋਊ ਜੀ।
ਠੀਕ ਆ। ਮੁੱਲ ਬਾਈ ਕਹਿੰਦਾ ਬਾਈ ਫੋਨ ਤੇ ਹੋਊਗਾ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਮੁੱਲ ਬਾਈ ਪਹਿਲਾਂ ਵੀ ਫੋਨ ਤੇ ਹੀ ਕਰਦਾ ਹੁੰਦਾਗਾ, ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ। ਫਰੰਟ ਫਰੰਟ ਦੇਖੋ ਬਾਈ ਵੈੜ ਦਾ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਆ, ਪੱਧਰ ਪੁੱਧਰਾ ਸਾਫ ਆ ਵੈੜ ਬਾਈ। ਮੋੜ ਲਿਆ ਭਰਾ। ਫੇਸ ਦੇਖੋ, ਫੇਸ ਕਰਮ ਵਾਲੀ ਦਾ ਬੜਾ ਚੰਗਾ ਗਾ। ਚਵਾਈ ਚੂਈ ਬਾਈ ਕਹਿੰਦਾ ਨੰਬਰ 1 ਆ। ਵੱਡੀ ਗੱਲ ਥਣ ਬਹੁਤ ਚੰਗਾ ਲੱਗਿਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਤੋਰਾ ਤਾਰਾ ਵੀ ਚੰਗਾ ਕਰਮ ਵਾਲੀ। ਅੱਗੇ ਬਾਈ 2 ਨੰਬਰ ਤੇ, ਠੀਕ ਆ, ਠੰਡੀ ਸੀਲ ਆ ਨਾ।
ਠੰਡੀ ਸੀਲ ਆ ਜੀ।
ਅੱਗੇ 2 ਨੰਬਰ ਤੇ ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਆ?
ਇਹ ਲੈ ਜੂ 5-7 ਦਿਨ ਜੀ।
5 ਤੋਂ 7 ਦਿਨ। ਕੀ ਰਿਕਾਰਡ ਆ ਬਾਈ ਦੁੱਧ ਦਾ?
ਇਹ 24-25 ਕਿਲੋ ਦੁੱਧ ਦੱਸਿਆ ਜੀ ਮਾਲਕਾਂ ਨੇ।
24 ਤੋਂ 25 ਲੀਟਰ। ਠੀਕ ਆ ਬਾਈ, ਖੋਲਿਓ ਬਾਈ, ਤੋਰਿਓ। ਕੱਚੀ ਕੱਚੀ ਆ, ਦਿਨ ਹਜੇ 4-5 ਲੈਂਦੀ ਆ ਬਾਈ। ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਸਾਰੀਆਂ, ਹਵਾਲ ਢਿੱਲਾਂ ਕੱਢੂਗੀ ਫੇਰ ਕਰਮ ਵਾਲੀ ਨੇ ਸੂਣਾ। ਗੁਲਾਬੀ ਥਣ, ਕੱਲਾ ਕੱਲਾ ਥਣ ਆ ਬਾਈ। ਕੱਚੀ ਕੱਚੀ ਜ਼ਰੂਰ ਆ, ਹਜੇ ਦਿਨ ਲੈਂਦੀ ਆ। ਉਦੋਂ ਨੂੰ ਅਡਰ ਆ ਜਿਹੜਾ ਕਮਾਲ ਦਾ ਤਿਆਰ ਕਰਨਾ ਆ। ਰਾਜੀ ਆ, ਸਮੀ ਪਲੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ, ਉਤੋਂ ਵੀ ਕਰਮ ਵਾਲੀ ਪੱਧਰ ਆ ਬਾਈ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਤੇ ਥਣ ਲੇਵਾ ਵੀ ਕਮਾਲ ਆ। ਮੁੱਲ ਵੀਰੇ ਫੋਨ ਤੇ ਹੋ ਜੂ?
ਫੋਨ ਤੇ ਹੋਈ।
ਜਾਇਜ਼ ਹੋ?
ਜਾਇਜ਼ ਜੀ।
ਬਸ ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ ਬਾਈ।
ਤੋਰਾ ਤਾਰਾ ਚੰਗਾ, ਲੇਵਾ ਮੂਹਰੋਂ ਵੀ ਦਿਖਾਵਾਂਗੇ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ। ਬਸ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਈ। ਤੇ ਤਿਆਰ ਵੈੜ ਨੇ ਬਹੁਤ ਚੰਗੀ ਹੋਣਾ। ਇਧਰੋਂ ਦਿਖਾਉਂਦੇ ਲੇਵਾ। ਲੈ ਗੁਲਾਬੀ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ। ਵੱਡੀ ਨਾੜ ਦੇਖੋ ਬਈ ਦੁੱਧ ਵਾਲੀ, ਕਿਆ ਬਾਤ ਆ। ਠੰਡੀ ਸੀਲ ਆ ਹਨਾ?
ਹਾਂਜੀ, ਠੰਡੀ ਸੀਲ ਆ ਜੀ।
ਠੀਕ ਆ ਬਈ, ਠੰਡੀ ਸੀਲ ਆ। ਕਰਿਓ ਇੱਧਰ ਨੂੰ ਮੜੇ, ਇੱਧਰੋਂ ਵੀ ਲੇਵਾ ਦਿਖਾ ਦਿਓ। ਲੈ ਬਈ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਕਿਆ ਬਾਤ ਆ ਬਈ। ਕੱਲਾ ਕੱਲਾ ਥਣ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾ ਤੇ। ਕਿਸੇ ਵੀਰ ਨੂੰ ਦੋਨਾਂ ਚ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਆ ਵੱਛੀ ਨੂੰ।